ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਦੂਜਾ ਅਸ਼ਟਪਦੀਆ ਇੱਕ ਓ ਔਂਕਾਰ ਸਤਗੁਰ ਪ੍ਰਸਾਦ ਪਾਠ ਪੜਿਓ ਔਰ ਵੇਦ ਵਿਚਾਰਿਓ ਨਿਵਲ ਭੰਗਮ ਸਾਧੇ ਪੰਚ ਜਨਾ ਸੋ ਸੰਗ ਨ ਛੁਟਕਿਓ ਅਧਕ ਅਹੰ ਬੁੱਧ ਵਾਧੇ ਪਾਠ ਪੜਿਓ ਔਰ ਵੇਦ ਵਿਚਾਰਿਓ ਨਿਵਲ ਭੰਗਮ ਸਾਧੇ ਬੰਚ ਜਨਾਸੋ ਸੰਗ ਨਾ ਛੁਟਕਿ ਅਦਕ ਅਹਮ ਬੁਧ ਵਾਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ ਧਾਰ ਪਰਿਓ ਸੁਆਮੀ ਕਾ ਦਵਾਰ ਦੀਜਗਤ ਬਬੇ ਕਾ ਮੋਨ ਪਇਓ ਕਾਰਪਾਤੀ ਰਹੋ ਨਗਨ ਫਿਰਿਓ ਬਨਵਾਹੀ ਟਾਟ ਤੀਰਤ ਸਭ ਧਰਤੀ ਭ੍ਰਮਿਓ ਜੁਵਿਦਾ ਛੁਟ ਕਾ ਨਾਹੀ ਮਾਨ ਕਾਮਨਾ ਤੀਰਤ ਜਾਏ ਵਸ ਸਿਰ ਘਰ ਵਤ ਤਰਾਏ ਮਾਨ ਕੀ ਮਨਨ ਨਰਤਾ ਇਹ ਵਿੰਧ ਜੇ ਲਖ ਜਤ ਨ ਕਰਾਏ ਕਨਕ ਕਾਮਨੀ ਹੈ ਵਰਗ ਵਰ ਬਹੁਤ ਧਾਨ ਦਾ ਤਾਰਾ ਧੰਨ ਵਸਤਰ ਭੂਮ ਬਹੁ ਹਰਪੇ ਨਹਿ ਮਿਲਿਆ ਹਰ ਵਾਰਾ ਪੂਜਾ ਅਰਚਾ ਨਡੰਡੋਤ ਘਟ ਕਰ ਮਹਾਰਤ ਰਹਤਾ ਹਉ ਕਰਤ ਬੰਧਨ ਮਹ ਪਰਿਆ ਨਾ ਮਿਲਿਆ ਇਹ ਜੁਗਤਾ ਜੋਗ ਸਿੱਧ ਆਸਣ ਚੋਰਾਸੀ ਇਹ ਵੀ ਕਰ ਕਰ ਰਹਾ ਵੱਡੀ ਆਰ ਜਾ ਫਿਰ ਫਿਰ ਜਨਮ ਆਰਸੋ ਸੰਗ ਨਾ ਗਾਇਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਆਫਾਰਾ ਸੇਜ ਸੁਹਣੀ ਚੰਦਨ ਚੋਵਾ ਨਰਕ ਕੋਰ ਕਾ ਦਵਾਰਾ ਧਰ ਕੀਰਤ ਸਾਧ ਸੰਗਤ ਹਾ ਸੇਰ ਕਰ ਮਨ ਕਾ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਖੇ ਕਾਲਹਿ ਨਾ ਤੇਰੋ ਸੇਵਕ ਇਹ ਰਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਾਲਾ ਹਰ ਹਰ ਕੀਰਤਨ ਇਹੋ ਮਨ ਰਾਤਾ ਰਹਾ ਦੁਜਾ ਤੇਰੋ ਸੇਵਕ ਇਹ ਰੰਗ ਮਾਤਾ ਪਯੋ ਕਿਰਪਾ ਦੀਨ ਦੁਖ ਭੰਜਨਾ ਹਰ ਹਰ ਕੀਰਤਨ ਇਹੋ ਮਨ ਰਾਤਾ ਵਾਹਿ ਗੁਰਜੀ ਕੀ ਫਤਿਹ ਸੋਰਠ ਮਹਲਾ 5 ਕਰ ਤੁਜਾ ਅਸ਼ਟ ਪਦੀਆ ਇਕੂ ਆਗੂ ਕਾ ਸਤਗੁਰ ਪ੍ਰਸਾਦ ਬਾਠ ਪੜਿਉ ਅਰਬੀਦ ਵਿਚਾਰਿਓ ਨਿਵਲ ਭੰਗਮ ਸਦ ਹੀ ਪੰਜ ਜਨਾਸਿਓ ਸੰਗ ਨਾ ਛੁਟਕਿਓ ਅਲਖ ਅਹੰਗ ਵੋਗ ਹਵਾਹਿ ਸਤਿ ਜੀ ਗੁਰੂ ਰੋਪ ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਉ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਸੂਰਤ ਰਾਗ ਅੰਦਰ ਅਸ਼ਟਪਦੀਆ ਸਰਲੇਖੇ 52 ਪਵਨ ਪਵਿੱਤਰ ਹੁਕਮ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਵਨ ਪਵਿੱਤਰ ਅੰਗ 641 ਉੱਪਰ ਸੁਬਾਇਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਕੀ ਪਵਨ ਹੁਕਮ ਸਾਡੇ ਹਿੱਤ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉਹ ਲਾਚੁਕਾਂ ਦੀ ਖਿਮਾ ਕਰਿਓ ਬਿਲਾਓ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ